ਜਿਹੜਾ ਬੀਐਨ ਪੁਰੀ ਹੈਗਾ, ਜਿਹੜਾ ਆਪਣੇ ਆਪ ਨੂੰ ਰੈਜ਼ੀਡੈਂਟ ਆਫ ਜਲੰਧਰ ਕਹਿੰਦਾ ਔਰ ਖਬਰ ਪੰਜਾਬ ਦਾ ਇੱਕ ਵੈਬ ਟੀਵੀ ਚਲਾ ਰਿਹਾ ਹੈਗਾ, ਉਹਨਾਂ ਬੰਦਿਆਂ ਨੂੰ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਉਹ ਪਤਾ ਲੱਗਾ ਕਿ ਇਹਨਾਂ ਨੇ ਇੱਕ ਐਕਸਟੋਰਸ਼ਨ ਦੀ ਮਨੀ ਕਿਸੇ ਤੋਂ ਬੰਦੇ ਤੋਂ ਲਈ ਸੀਗੀ, ਵਿਕਟਮ ਦੇ ਕੋਲੋਂ ਲਈ ਸੀਗੀ, ਰਾਜੀਨਾਮਾ ਕੰਪਨਸੇਸ਼ਨ ਕਰਾਉਣ ਦੇ। ਸੋ ਇਸ ਤੇ ਅਸੀਂ ਇਮੀਡੀਏਟਲੀ ਪਰਚਾ ਦਰਜ ਕੀਤਾ ਔਰ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ। ਦੇਖੋ, ਹਜੇ ਤੱਕ ਜੋ ਸਾਡੇ ਕੋਲ ਤੱਥ ਸਾਹਮਣੇ ਆਇਆ, ਉਹਦੇ 'ਚ ਡੇਢ ਲੱਖ ਦੀ ਇਹਨਾਂ ਦੀ ਜਿਹੜੀ ਸੀਗੀ ਗੱਲਬਾਤ ਹੋਈ ਸੀ। ਇਹ 'ਚੋਂ ਪੰਜਾਹ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਰਿਸੀਵ ਕੀਤਾ ਹੋਇਆ ਸੀਗਾ। ਬਾਕੀ ਵੀ ਪੈਸੇ ਕਿੱਥੇ ਕਿੱਥੇ, ਕਿਵੇਂ ਕਿਵੇਂ ਹੈਗੇ, ਕਿਉਂਕਿ ਦੋ ਬੰਦੇ ਫੜੇ ਆ ਇਹਨਾਂ ਦੇ ਕਿੰਗਪਿਨ ਹਜੇ ਜਿਹੜੇ ਹੈਗੇ ਅੱਗੇ। ਇਹ ਗਰੋਹ ਕਿੱਡਾ ਕੁ ਵੱਡਾ ਹੈਗਾ, ਕਿੱਥੇ ਕਿੱਥੇ ਇਹਨਾਂ ਨੇ ਪਹਿਲਾਂ ਕੋਈ ਕੀਤਾ, ਇਹ ਸਾਰਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਸੀ। ਬਟ ਇਸ ਮ- ਮਾਧਿਅਮ ਦੇ ਰਾਹੀਂ ਜਿਹੜਾ ਇਹਨਾਂ ਨੇ ਆ ਜੋ ਕੰਮ ਕੀਤਾ, ਕਾਰਾ ਕੀਤਾ, ਸੋ ਇਹ ਬਹੁਤ ਮਾੜਾ ਸੀਗਾ। ਸੋ ਇਸ ਕਾਨੂੰਨ ਮੁਤਾਬਕ ਇਹਨਾਂ ਤੇ ਕਾਰਵਾਈ ਕਰਦੇ ਹੋਏ ਅਸੀਂ ਐਕਸਟੋਰਸ਼ਨ ਦੇ ਜਿਹੜਾ ਪਰਚਾ ਦਿੱਤਾ ਕਿ ਜੇ ਕੋਈ ਵੀ ਤੁਹਾਡੀ ਇਸ ਤਰ੍ਹਾਂ ਦੀ ਕੋਈ ਐਕਸਟੋਰਸ਼ਨ ਕਰਦਾ, ਤੁਹਾਡੇ ਤੋਂ ਮਨੀ ਕਰਦਾ, ਤੁਸੀਂ ਇਮੀਡੀਏਟਲੀ ਸਾਨੂੰ ਰਿਪੋਰਟ ਕਰ ਸਕਦੇ, ਕੰਟਰੋਲ ਰੂਮ ਤੇ ਕਰ ਸਕਦੇ ਹੋ ਔਰ ਅਸੀਂ ਇਮੀਡੀਏਟਲੀ ਉਸ ਤੇ ਐਕਸ਼ਨ ਕਰਾਂਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਦੇ ਵਿੱਚ ਇੱਕ ਐਸਾ ਸ਼ਖਸ ਜਿਹੜਾ ਫੜਿਆ ਗਿਆ ਹੈ ਜੋ ਪੱਤਰਕਾਰੀ ਨਾਮ ਦੇ ਉੱਤੇ ਪੈਸਾ ਲੈਂਦਾ ਸੀਗਾ, ਲੇਕਿਨ ਕੋ- ਕਾਬਲੇ ਤਾਰੀਫ ਸਾਡੇ Ludhiana ਦੇ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਜੀ, ਜਸਕਿਰਨ ਤੇਜਾ ਜੀ, ਗੌਰਵ ਯਾਦਵ ਜੀ, ਏਡੀਜੀਪੀ ਅਰਪਿਤ ਸ਼ੁਕਲਾ ਸਾਹਿਬ, ਜਿਨ੍ਹਾਂ ਦੇ ਕਾਬਲੇ ਤਾਰੀਫ ਜਿਹੜਾ ਹੈ ਕਾ- ਅ, ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਗਈ। ਲੇਕਿਨ ਸਾਡੇ ਖਾਸ ਕਰਕੇ ਪ੍ਰਭਜੋਤ ਜੀ ਤੇ ਮੈਮ ਈਸਟ ਹਲਕਾ, ਇਹ ਇਹ ਹਲਕਾ ਪੂਰਬੀ ਦੇ ਜਿਹੜੇ ਅ, ਈਸਟ ਦੇ ਜਿਹੜੇ ਨੇ ਏਸੀਪੀ ਨੇ, ਕਾਬਲੀ ਤਾਰੀਫ ਹੈ, ਐਸਐਚਓ ਕਾਬਲੀ ਤਾਰੀਫ ਹੈ, ਕਿਉਂਕਿ ਜੋ ਪੱਤਰਕਾਰ ਦੇ ਨਾਮ ਦੇ ਉੱਤੇ, ਜਿਹਨੂੰ ਚੌਥਾ ਖੰਭ ਕਿਹਾ ਜਾਂਦਾ, ਉਸ ਦੇ ਨਾਮ ਦੇ ਉੱਤੇ ਅ, ਪੈਸਾ ਲੈ ਕੇ ਉਸ ਦੇ ਉੱਤੇ ਫੈਸਲੇ ਕਰਾਏ ਜਾਣ, ਉਹ ਗਲਤ ਹੁੰਦਾ। ਲੇਕਿਨ ਅਸੀਂ ਗੱਲਬਾਤ ਕਰਦੇ ਹਾਂ ਏਡੀਸੀਪੀ ਸਾਹਿਬ ਨਾਲ। ਏਡੀਸੀਪੀ ਸਾਹਿਬ, ਪਹਿਲਾਂ ਤਾਂ ਇਹ ਰਹਿਣ ਕਿੱਥੇ ਦਾ ਵਾਲਾ ਵੈ, ਕਿੱਥੋਂ ਦੀ ਫੜਿਆ ਵੈ, ਕਿੰਨੇ ਰੁਪਏ ਲੈ ਕੇ ਇਹਨੇ ਆਨਲਾਈਨ ਪਵਾਏ ਜਾਂ ਕੈਸ਼ ਲਿੱਤੇ?
ਦੇਖੋ, ਇਹ ਸਾਡੇ ਕੋਲ ਇੱਕ ਇਨਫੋਰਮੇਸ਼ਨ ਜਿਹੜੀ ਸੀਗੀ, ਉਹ ਇਨਫੋਰਮੇਸ਼ਨ ਸਾਡੇ ਸੀਪੀ ਸਾਹਿਬ ਦੇ ਨੋਟਿਸ 'ਚ ਆਈ, ਜਿਹਨਾਂ ਨੇ ਇਮੀਡੀਏਟਲੀ ਸਾਡੇ ਜੁਆਇੰਟ ਸੀਪੀ ਸਾਹਿਬ ਜਸਕਰਨ ਸਿੰਘ ਤੇਜਾ ਜੀ ਦੀ ਡਿਊਟੀ ਲਾਈ। ਉਹਨਾਂ ਨੇ ਅੱਗੇ ਸਾਡੀ ਵੈਰੀਫਿਕੇਸ਼ਨ ਕਰਨ ਦੇ ਲਈ ਜਿਹੜੀ ਹੈਗੀ ਆ ਇਹਨੂੰ ਡਿਊਟੀ ਲਾਈ ਸਾਡੀ ਕਿ ਚੈੱਕ ਕੀਤਾ ਜਾਏ। ਇਹਨੂੰ ਚੈੱਕ ਕਰਨ ਤੇ ਪਾਇਆ ਗਿਆ ਕਿ ਜਿਹੜਾ ਬੀਐਨ ਪੁਰੀ ਹੈਗਾ, ਜਿਹੜਾ ਆਪਣੇ ਆਪ ਨੂੰ ਰੈਜ਼ੀਡੈਂਟ ਆਫ ਜਲੰਧਰ ਕਹਿੰਦਾ ਔਰ ਖਬਰ ਪੰਜਾਬ ਦਾ ਇੱਕ ਵੈਬ ਟੀਵੀ ਚਲਾ ਰਿਹਾ ਹੈਗਾ, ਉਹਨਾਂ ਬੰਦਿਆਂ ਨੂੰ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਉਹ ਪਤਾ ਲੱਗਾ ਕਿ ਇਹਨਾਂ ਨੇ ਇੱਕ ਐਕਸਟੋਰਸ਼ਨ ਦੀ ਮਨੀ ਕਿਸੇ ਤੋਂ ਬੰਦੇ ਤੋਂ ਲਈ ਸੀਗੀ, ਵਿਕਟਮ ਦੇ ਕੋਲੋਂ ਲਈ ਸੀਗੀ, ਰਾਜੀਨਾਮਾ ਕੰਪਨਸੇਸ਼ਨ ਕਰਾਉਣ ਦੇ ਲਈ। ਸੋ ਇਸ ਤੇ ਅਸੀਂ ਇਮੀਡੀਏਟਲੀ ਪਰਚਾ ਦਰਜ ਕੀਤਾ ਔਰ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ। ਔਰ ਕਿਉਂਕਿ ਇਹ ਮਾਮਲੇ ਦੀ ਬਹੁਤ ਸੰਜੀਦਗੀ ਹੈਗੀ ਹੈ, ਤੁਹਾਨੂੰ ਪਤਾ ਕਿ ਇਸ ਤਰੀਕੇ ਦਾ ਹੈਗਾ, ਸੋ ਸਖਤ ਕਾਰਵਾਈ ਕਰਦੇ ਹੋਏ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਹੁਣ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਰਿਮਾਂਡ ਲੈ ਲਿਆ, ਅੱਗੇ ਪੁੱਛਗਿੱਛ ਕਰਕੇ।
ਲੇਕਿਨ ਸਰ, ਅ, ਜੇ ਉਹ ਪੇਮੈਂਟ ਲਿੱਤੀ ਸੀਗੀ, ਕਿੰਨੇ ਚਿਰ ਦੀ ਡੀਲਿੰਗ ਹੋਈ ਸੀ ਤੇ ਕਿੰਨੇ ਰੁਪਈਏ ਇਹਨੇ ਲਿੱਤੇ ਸੀ ਅਜੇ ਤੱਕ?
ਦੇਖੋ, ਹਜੇ ਤੱਕ ਜੋ ਸਾਡੇ ਕੋਲ ਤੱਥ ਸਾਹਮਣੇ ਆਇਆ, ਉਹਦੇ 'ਚ ਡੇਢ ਲੱਖ ਦੀ ਇਹਨਾਂ ਦੀ ਜਿਹੜੀ ਸੀਗੀ ਗੱਲਬਾਤ ਹੋਈ ਸੀ। ਇਹ 'ਚੋਂ ਪੰਜਾਹ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਰਿਸੀਵ ਕੀਤਾ ਹੋਇਆ ਸੀਗਾ। ਬਾਕੀ ਵੀ ਪੈਸੇ ਕਿੱਥੇ ਕਿੱਥੇ, ਕਿਵੇਂ ਕਿਵੇਂ ਹੈਗੇ, ਕਿਉਂਕਿ ਦੋ ਬੰਦੇ ਫੜੇ ਆ ਇਹਨਾਂ ਦੇ ਕਿੰਗਪਿਨ ਹਜੇ ਜਿਹੜੇ ਹੈਗੇ ਅੱਗੇ। ਇਹ ਗਰੋਹ ਕਿੱਡਾ ਕੁ ਵੱਡਾ ਹੈਗਾ, ਕਿੱਥੇ ਕਿੱਥੇ ਇਹਨਾਂ ਨੇ ਪਹਿਲਾਂ ਕੋਈ ਕੀਤਾ, ਇਹ ਸਾਰਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਏਗੀ।
ਲੇਕਿਨ ਸਰ, ਕੋਈ ਇਹਨਾਂ ਕੋਲ ਰਜਿਸਟ੍ਰੇਸ਼ਨ ਅਥਾਰਟੀ ਸੀਗੀ ਕਿ ਮਤਲਬ ਕਿਸ ਕਿਸ ਕਾਰਡ ਦੇ ਉੱਤੇ ਕੁਝ ਲਿਖਿਆ ਹੋਊਗਾ, ਜਿਹੜੇ ਕਾਰਡ ਤੁਹਾਨੂੰ ਇਹਨਾਂ ਕੋਲ ਮਿਲਿਆ, ਜਿਹੜਾ ਆਰ ਡੀ ਪੂਰੀ ਦੇ ਨਾਮ ਦੇ ਉੱਤੇ ਇਹਨਾਂ ਨੇ ਕਾਰਡ ਛਾਪਿਆ ਹੋਇਆ ਸੀਗਾ, ਜਾਂ ਇਹਨਾਂ ਕੋਲ ਕੋਈ ਆਪਣਾ ਆਇਡੈਂਟੀ ਕਾਰਡ ਜਿਹੜਾ ਹੁੰਦਾ, ਜਿਹੜਾ ਸੱਦੇ ਜਿਹੜੇ ਬਣਦੇ ਨੇ, ਉਸ ਹਿਸਾਬ ਦਾ ਕੋਈ ਆਈਡੀ ਕਾਰਡ ਇਹਨਾਂ ਕੋਲ ਮਿਲਿਆ?
ਇਹਨਾਂ ਕੋਲ ਇੱਕ ਜਿਹੜਾ ਆਪਣਾ ਵਿਜ਼ਿਟਿੰਗ ਕਾਰਡ ਹੈਗਾ, ਉਹ ਛਪਵਾਇਆ ਹੋਇਆ, ਉਹ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਪ੍ਰੈਸ ਕਾਨਫਰੰਸ ਦੇ ਵਿੱਚ। ਉਹਦੇ ਉੱਤੇ ਇਹਨਾਂ ਨੇ ਖਬਰ ਪੰਜਾਬ ਦੀ ਚੀਫ ਐਡੀਟਰ ਜਿਹੜੇ ਹੈਗੇ ਆ ਪੰਜਾਬ ਦਾ ਲਿਖਿਆ ਹੋਇਆ, ਆਪਣੇ ਆਪ ਨੂੰ ਵੈਬ ਚੈਨਲ ਚਲਾ ਰਹੇ ਨੇ ਹੁਣ। ਬਟ ਇਸ ਮ- ਮਾਧਿਅਮ ਦੇ ਰਾਹੀਂ ਜਿਹੜਾ ਇਹਨਾਂ ਨੇ ਆ ਜੋ ਕੰਮ ਕੀਤਾ, ਕਾਰਾ ਕੀਤਾ, ਸੋ ਇਹ ਬਹੁਤ ਮਾੜਾ ਸੀਗਾ। ਸੋ ਇਸ ਕਾਨੂੰਨ ਮੁਤਾਬਕ ਇਹਨਾਂ ਤੇ ਕਾਰਵਾਈ ਕਰਦੇ ਹੋਏ ਅਸੀਂ ਐਕਸਟੋਰਸ਼ਨ ਦੇ ਜਿਹੜਾ ਪਰਚਾ ਦਿੱਤਾ ਜੀ।
ਏਪੀਆਰਓ ਤੇ ਡੀਪੀਆਰਓ ਜੋ ਪ੍ਰਮੁੱਖ ਹੁੰਦੇ ਨੇ, ਇੱਕ ਚੰਡੀਗੜ੍ਹ 'ਚ ਬਹਿੰਦੇ ਨੇ, ਇੱਕ Ludhiana ਸ਼ਹਿਰ ਦੇ ਵਿੱਚ ਬਹਿੰਦੇ ਨੇ, ਇਹਨਾਂ ਨਾਲ ਰਾਬਤਾ ਕਾਇਮ ਕੀਤਾ ਸਰ? ਪੁੱਛਿਆ ਕਿ ਇਹਨਾਂ ਕੋਲ ਕੁਝ?
ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਹੁਣੇ ਇਹਨਾਂ ਨੂੰ ਫੜਿਆ ਗਿਆ, ਰਿਮਾਂਡ ਲੈ ਕੇ ਇਹਨਾਂ ਦੀ ਜਿਹੜੀ ਹੈ ਪ੍ਰੋਪਰ ਪ੍ਰੋਸੀਜਰ ਜੋ ਵੀ ਤੁਹਾਡਾ ਹੈਗਾ, ਜੇ ਕੋਈ ਯੈਲੋ ਕਾਰਡ ਹੁੰਦੇ ਨੇ ਹਰ ਪ੍ਰੈਸ ਰਿਪੋਰਟਰ ਦਾ, ਉਹਨਾਂ ਪਤਾ ਕੀਤਾ ਜਾਏਗਾ ਡੀਪੀਆਰਓ ਸਾਹਿਬ ਦੇ ਕੋਲੋਂ ਕਿ ਵਾਕਈ ਜੈਨੂਅਨ ਪ੍ਰੈਸ ਰਿਪੋਰਟਰ ਜੇ ਜੈਨੂਅਨ ਸੀ ਤਾਂ ਫਿਰ ਉਹ ਤੋਂ ਵੀ ਮਾੜੀ ਗੱਲ ਹੈ ਕਿਉਂਕਿ ਫਿਰ ਤਾਂ ਜਿਹੜੇ ਮਤਲਬ ਕਿ ਆਪਾਂ ਚੌਥਾ ਸਤੰਭ ਕਿਹਾ ਜਾਂਦਾ ਆ।
ਜੀ,
ਬਟ ਜੇ ਨਹੀਂ ਹੋਣਗੇ, ਫੇਕ ਹੋਣਗੇ, ਤਾਂ ਫਿਰ ਜ਼ਰੂਰ ਮਤਲਬ ਕਿ ਸਾਨੂੰ ਕੋਈ ਨਾ ਕੋਈ ਪਾਲਿਸੀ ਜਾਂ ਕੋਈ ਐਸੀ ਚੀਜ਼ ਕਰਨ ਦੀ ਲੋੜ ਹੈਗੀ ਆ ਕਿ ਜਿਹੜੇ ਇਹ ਜਿੱਦਾਂ ਅ, ਤੁਹਾਡੇ ਵਰਗੇ ਸੱਚੇ ਪੱਤਰਕਾਰ ਹੈਗੇ ਨੇ, ਜਿਹੜੇ ਰੈਕੋਗਨਾਈਜ਼ ਹੈਗੇ ਨੇ, ਉਹਨਾਂ ਦੇ ਨਾਂ ਤੇ ਜਿਹੜੇ ਇਦਾਂ ਦੀ ਇੱਕ ਅੱਧੀ ਚੀਜ਼ ਆਉਂਦੀ ਹੈ ਫਿਰ ਬਦਨਾਮੀ, ਉਹਨੂੰ ਫਿਰ ਚੰਗੀ ਤਰ੍ਹਾਂ ਜਿਹੜਾ ਹੈਗਾ ਠੱਲ ਪਾਈ ਜਾ ਸਕੇ।
ਇੱਕ ਸਰ, ਇੱਕ ਮੈਸੇਜ ਚਾਹੀਦਾ ਹੈ ਤੁਹਾਡੇ ਵੱਲੋਂ, ਤਮਾਮ ਪੁਲਿਸ ਅਫਸਰਾਂ ਵੱਲੋਂ ਇੱਕ ਮੈਸੇਜ ਚਾਹੀਦਾ ਹੈ ਕਿ ਜਿਹੜੇ ਇਹ ਪੱਤਰਕਾਰ ਨੇ, ਜਿਹੜੇ ਫੇਕ ਪੱਤਰਕਾਰ ਨੇ, ਜੋ ਪੁਲਿਸ ਦੇ ਨਾਮ ਦੇ ਉੱਤੇ ਪੈਸਾ ਲੈ ਲੈਂਦੇ ਜਾਂ ਪੁਲਿਸ ਥਾਣੇ ਦੇ ਵਿੱਚ ਫੈਸਲੇ ਨਾਮ ਦੇ ਉੱਤੇ ਪੈਸਾ ਲੈ ਲੈਂਦੇ ਨੇ, ਉਹਨਾਂ ਨੂੰ ਇੱਕ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੱਤਰਕਾਰ ਭਰਾਵਾਂ ਨੂੰ, ਸਾਰੇ ਅ, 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 ਲੁਧਿਆਣੇ ਦੀ ਜਿਹੜੀ ਹੈਗੀ ਆ ਆਵਾਮ, ਉਹਨੂੰ ਇਹ ਕਹਿ- ਕਹਿਣਾ ਚਾਹੁੰਦਾ ਕਿ ਜੇ ਕੋਈ ਵੀ ਤੁਹਾਡੀ ਇਸ ਤਰ੍ਹਾਂ ਦੀ ਕੋਈ ਐਕਸਟੋਰਸ਼ਨ ਕਰਦਾ, ਤੁਹਾਡੇ ਤੋਂ ਮਨੀ ਕਰਦਾ, ਤੁਸੀਂ ਇਮੀਡੀਏਟਲੀ ਸਾਨੂੰ ਰਿਪੋਰਟ ਕਰ ਸਕਦੇ, ਕੰਟਰੋਲ ਰੂਮ ਤੇ ਕਰ ਸਕਦੇ ਹੋ ਔਰ ਅਸੀਂ ਇਮੀਡੀਏਟਲੀ ਉਸ ਤੇ ਐਕਸ਼ਨ ਕਰਾਂਗੇ ਔਰ ਜੈਨੂਅਨ ਹੈ ਕਿ ਨਹੀਂ ਹੈਗੇ ਆ, ਇਹ ਪ੍ਰੋਪਰ ਫੋਲੋ ਕਰਕੇ ਫਿਰ ਤੁਹਾਨੂੰ ਜ਼ਰੂਰ ਦੱਸਾਂਗੇ।
Thank you sir. ਇਹ ਸਾਡੇ ਨਾਲ ਏਡੀਸੀਪੀ ਸਾਹਿਬ ਸੀਗੇ ਤੇ ਉਹ ਏਸੀਪੀ ਮੈਮ ਗੁਰਦੀਪ ਕੌਰ ਸੀਗੇ, ਨਾਲ ਸਾਡੇ ਨਾਲ ਐਸਐਚਓ ਥਾਣਾ ਡਿਵੀਜ਼ਨ ਸੱਤ ਸੀਗੇ ਤੇ ਸਾਡੇ ਨਾਲ ਏਸੀਪੀ ਇੰਡਸਟਰੀ ਏਰੀਆ ਸੀਗੇ, ਤੇ ਜਿਨ੍ਹਾਂ ਨੇ ਤਮਾਮ ਇਹ ਗੱਲ ਕੀਤੀ ਹੈ ਕਿ ਬਿਲਕੁਲ ਕਾਬਿਲ ਤਾਰੀਫ ਕੰਮ ਹੈ ਕਿ ਉਸ ਸ਼ਖਸ ਨੇ ਜਿਹੜਾ ਇੱਕ ਮੀਡੀਆ ਨਾਮ, ਇੱਕ ਚੌਥਾ ਖੰਭ ਜਿਹਨੂੰ ਕਹਿੰਦਾ, ਉਸ ਦੇ ਨਾਮ ਦੇ ਉੱਤੇ ਪੈਸਾ ਲਿੱਤਾ ਗਿਆ। ਉਸ ਪੈਸੇ ਦਾ ਕੇਸ ਜਿਹੜਾ ਪੁਲਿਸ ਨੇ ਬਖੂਬੀ ਜਿਹੜਾ ਸੋਲਵ ਵੀ ਕਰ ਦਿੱਤਾ ਗਿਆ ਵਾ। ਲੇਕਿਨ ਇੱਕ ਸਮਾਜ ਨੂੰ ਮੈਸੇਜ ਆ ਵੀ ਦਿੱਤਾ ਗਿਆ ਏਡੀਸੀਪੀ ਸਾਹਿਬ ਵੱਲੋਂ ਕਿ ਸਮਾਜ ਦੇ ਲੋਕ ਜਿਹੜੇ ਹੈਗੇ ਨੇ, ਪੱਤਰਕਾਰ ਚੌਥਾ ਖੰਭ ਮੰਨਿਆ ਜਾਂਦਾ, ਲੇਕਿਨ ਸੱਚੇ ਪੱਤਰਕਾਰਾਂ ਦਾ ਨਾਮ ਵੀ ਕਿਤੇ ਨਾ ਕਿਤੇ ਬਦਨਾਮ ਹੁੰਦਾ ਪਿਆ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.